ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲਗਾਤਾਰ ਰੁੱਖਾਂ ਬਾਰੇ ਗੱਲਬਾਤ ਕਰਦੇ ਆਉਂਦੇ ਹਾਂ, ਚਰਚਾ ਕਰਦੇ ਆਉਂਦੇ ਹਾਂ ਤੇ ਲਗਾਉਂਦੇ ਵੀ ਆਉਂਦੇ ਰੁੱਖਾਂ ਨੂੰ, ਮੁਹਿੰਮ ਚੱਲ ਰਹੀ ਸਾਡੀ ਰੁੱਖ ਲਗਾਉਣ ਦੀ। ਅੱਜ ਇੱਕ ਬੜਾ ਇੰਟਰਸਟਿੰਗ ਮੁੱਦਾ ਹੈਗਾ ਵੀ ਕੀ ਰੁੱਖ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਆ, ਕੀ ਉਹ ਤਾਲਮੇਲ ਰੱਖਦੇ ਆ, ਕੀ ਉਹ ਗੱਲਾਂ ਕਰਦੇ ਆ, ਕੀ ਉਹ ਆਪਣੇ ਬੱਚਿਆਂ ਨੂੰ ਮਤਲਬ ਅੱਗੇ ਕੋਈ ਜੇ ਲੋੜ ਪੈਂਦੀ ਹੈ ਤਾਂ ਪਾਣੀ ਦਾ ਪ੍ਰਬੰਧ ਕਰਦੇ ਆ ਜਾਂ ਮਤਲਬ ਅੱਗੇ ਮਤਲਬ ਨਿਊਟ੍ਰੀਐਂਟ ਸਪਲਾਈ ਕਰਦੇ ਆ, ਉਹ ਕਿਵੇਂ ਕਰਦੇ ਆ, ਜਿਹਦੇ ਬਾਰੇ ਗੱਲ ਕਰਾਂਗੇ ਆਪਾਂ। ਆਨਸਰ ਇਹਦਾ ਇਹੀ ਆ ਵੀ ਹਾਂ, ਰੁੱਖ ਜਿਹੜੇ ਹੈਗੇ ਆਪਸ ਵਿੱਚ ਗੱਲਾਂ ਕਰਦੇ ਆ, ਆਪਸ ਵਿੱਚ ਤਾਲਮੇਲ ਰੱਖਦੇ ਆ। ਸਭ ਤੋਂ ਵੱਡੀ ਇੱਕ ਇੰਡੀਆ ਦੇ ਵਿੱਚ ਐਗਜ਼ਾਮਪਲ ਆ, ਜਿਹੜੀ ਇੱਕ ਮਿਸਟਰੀ ਵੀ ਰਹੀ, ਇੱਕ ਪਜ਼ਲ ਰਿਹਾ ਸਾਲ ਦੇ ਦਰਖਤਾਂ ਦਾ। ਅੱਜ ਉਹਦੇ ਬਾਰੇ ਚਰਚਾ ਕਰਾਂ। ਸਾਲ ਦੇ ਰੁੱਖ ਆਪਾਂ ਨੂੰ ਦੱਸਣਗੇ ਇਹ ਐਗਜ਼ਾਮਪਲ ਰਾਹੀਂ ਵੀ ਕਿਵੇਂ ਆਪਸ ਵਿੱਚ ਜਿਹੜੇ ਸਾਲ ਦੇ ਦਰਖਤ ਆ, ਇਹ ਜਿਹੜੇ ਮਤਲਬ ਕਮਿਊਨੀਕੇਸ਼ਨ ਕਰਦੇ ਆ ਆਪਸ ਵਿੱਚ। ਤਾਂ ਇਹ ਜਿਹੜਾ ਸਾਲ ਦਾ ਦਰਖਤ ਸ਼ੋਰੀਆ ਰੋਬਸਟਾ ਕਰਕੇ ਦਾ ਸਾਇੰਟੀਫਿਕ ਨੇਮ ਆ ਤੇ one of the greatest commercial timber ਜਿਹੜਾ ਇੰਡੀਆ ਦੇ ਵਿੱਚ ਇਹਨਾਂ ਰੁੱਖਾਂ ਤੋਂ ਲਿਆ ਗਿਆ। ਤਾਂ ਜਿਹੜਾ ਇਹਦੇ ਵਿੱਚ ਰੇਲਵੇ ਸਲੀਪਰ ਬਣਦੇ ਹੈਗੇ ਆ, ਇਹ ਜਿਹੜੇ ਇਹ ਦਰਖਤਾਂ ਦੀ ਲੱਕੜ ਤੋਂ ਬਣੇ ਹੈਗੇ ਆ ਸਾਰੇ। ਤੇ ਬਹੁਤ ਹੀ ਮਸ਼ਹੂਰ ਜਿਹੜਾ ਦਰਖਤ ਆ। ਇਹਦੀ ਜਿਹੜੀ ਰੇਂਜ ਹੈਗੀ ਆ, ਇਹ ਹਿਮਾਲਿਆ ਦੇ ਬੇਸ ਤੋਂ ਸ਼ੁਰੂ ਹੋ ਜਾਂਦਾ, ਇਹ ਵੈਸਟਰਨ ਯੂਪੀ ਨੂੰ ਤੱਕ ਕਵਰ ਕਰਦਾ, ਫਿਰ ਬੰਗਾਲ ਨੂੰ ਮੂਵ ਕਰਦਾ, ਉਧਰ ਨੂੰ ਇਹਦੇ ਜੰਗਲ ਮਿਲਦੇ ਆ। ਉਸ ਤੋਂ ਬਾਅਦ ਉੜੀਸਾ 'ਚ ਤੇ ਮੱਧ ਪ੍ਰਦੇਸ਼ ਦੇ ਕੁਝ ਇਲਾਕੇ ਜਿਹੜੇ ਜੰਗਲ ਮਿਲਦੇ ਆ, ਇਹਨਾਂ ਇਲਾਕਿਆਂ ਵਿੱਚ ਇਹ ਵੱਧ ਤੋਂ ਵੱਧ ਪਾਇਆ ਜਾਂਦਾ। ਦੂਸਰੀ ਗੱਲ ਇਹ ਹੈਗੀ, ਸਾਲ ਇੱਕ ਬਹੁਤ ਵੱਡੀ ਕਮਿਊਨਿਟੀ 'ਚ ਰਹਿੰਦੇ ਆ, ਤਾਂ ਮਤਲਬ ਕਹਿਣ ਦਾ ਇਹ ਮਤਲਬ ਇਕੱਲੇ ਨਹੀਂ ਰਹਿ ਸਕਦੇ। ਤਾਂ ਇੱਥੇ ਗੱਲ ਇਹ ਹੈਗੀ, ਜਦੋਂ ਮਤਲਬ ਕਹਿਣ ਦਾ ਸਾਲ ਦੇ ਰੁੱਖ ਇਕੱਲੇ ਕਿਤੇ ਹੋ ਜਾਣ ਤਾਂ ਉਹ ਨਾਲ ਦੀ ਨਾਲ ਮਰ ਜਾਂਦੇ ਆ। ਤਾਂ ਇਸ ਦੀ ਇੱਕ Wild Life Institute of India ਜਦੋਂ ਬਣਿਆ ਸੀ 1980 'ਚ, ਚੰਦਰਬਾਨੀ ਕਰਕੇ ਦੇਹਰਾਦੂਨ ਦੇ ਇੱਕ ਜਗ੍ਹਾ ਸੀ, ਉੱਥੇ ਸਾਲ ਦੇ ਜਿਹੜੇ ਮਤਲਬ ਕਹਿੰਦੇ ਜੰਗਲ ਨੂੰ ਕਲੀਅਰ ਕਰਕੇ ਬਣਾਇਆ ਗਿਆ ਜੀ Wild Life Institute of India 1980 'ਚ। ਤਾਂ ਉਸ ਸਮੇਂ ਸਾਲ ਦੇ ਦਰਖਤ ਜਦੋਂ ਕੱਢੇ, ਜਿਹੜੇ ਦਰਖਤ ਇਕੱਲੇ ਰਹਿ ਗਏ ਤਾਂ ਉਹ ਆਪਸ ਵਿੱਚ ਉਹਦੀ ਨਾਲ ਦੀ ਨਾਲ ਥੋੜ੍ਹੇ ਟਾਈਮ ਬਾਅਦ ਉਹ ਮਰ ਗਏ। ਤਾਂ ਬਹੁਤ ਸਾਰੇ ਫੋਰੈਸਟਰਾਂ ਨੇ ਕੋਸ਼ਿਸ਼ ਕੀਤੀ ਵੀ ਸਾਲ ਦੇ ਰੁੱਖ ਕਿਉਂ ਮਰੇ, ਬੜੀਆਂ ਰਿਸਰਚ ਹੋਈ, ਬੜਾ ਕੁਝ ਹੋਇਆ। ਤਾਂ ਅਲਟੀਮੇਟਲੀ ਤਾਂ ਇਹ ਦੇਖਿਆ ਗਿਆ ਵੀ ਇਹ ਵੀ ਸਾਇੰਟਿਸਟਾਂ ਨੇ ਵੀ ਦੇਖਿਆ ਜਾਂ ਫੋਰੈਸਟਰਾਂ ਨੇ ਵੀ ਦੇਖਿਆ, ਜਦੋਂ ਕਿਸੇ ਪਾਰਕ 'ਚ ਸਾਲ ਦੇ ਰੁੱਖ ਨੂੰ ਨਾਲ ਦੀ ਨਾਲ ਮਰ ਜਾਂਦਾ ਹੈਗਾ। ਇਹ ਭੇਦ ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਜਿਹੜੇ ਇਹ ਸਾਲ ਦੇ ਰੁੱਖ ਆ, ਇਹਨਾਂ ਦੀ ਆਪਸ ਵਿੱਚ ਬਹੁਤ ਵੱਡੀ ਕਮਿਊਨੀਕੇਸ਼ਨ ਆ। ਉਹ ਕਮਿਊਨੀਕੇਸ਼ਨ ਕਿਵੇਂ ਆ? ਮਤਲਬ ਇਹੋ ਜਿਹਾ ਕੀ ਗੱਲ ਆ ਵੀ ਜਦੋਂ ਸਾਲ ਦੇ ਦਰਖਤ ਇਕੱਲੇ ਹੋ ਗਏ ਤਾਂ ਮਰ ਗਏ, ਮਤਲਬ ਤਾਂ ਇਹੋ ਜਿਹੀ ਕਿਹੜੀ ਮਤਲਬ ਗੱਲ ਆ ਜਿਹੜੀ ਕਿੱਥੋਂ ਕਮਿਊਨੀਕੇਸ਼ਨ ਕਿਵੇਂ ਹੁੰਦੀ ਆ ਵੀ ਸਾਡੇ ਇਕੱਲੇ ਰਹਿ ਗਏ, ਹੁਣ ਅਸੀਂ ਮਰ ਗਏ ਜੀ। ਮਤਲਬ ਬੜਾ ਇਹ ਚਰਚਾ ਚੱਲੀ ਹੈਗੀ ਆ। ਤਾਂ ਉਸ ਤੋਂ ਬਾਅਦ ਇੱਕ ਸ਼ਬਦ ਹੁੰਦਾ ਵੁੱਡ ਵਾਈਡ ਵੈਬ, ਤਾਂ ਇੱਕ ਇਹ ਇੱਕ ਟਰਮੀਨੋਲੋਜੀ ਆ ਇਹ। ਤਾਂ ਮਤਲਬ ਕਹਿਣ ਦਾ ਦਰਖਤਾਂ ਦੇ ਵਿੱਚ ਆਪਸ ਵਿੱਚ ਕਮਿਊਨੀਕੇਸ਼ਨ ਦਾ ਜਿਹੜਾ ਇੱਕ ਨੈਟਵਰਕ ਆ ਥੱਲੇ, ਤਾਂ ਉਹ ਨੈਟਵਰਕ ਆ ਫੰਗਲ ਨੈਟਵਰਕ। ਮਤਲਬ ਉਹਦੇ ਰਾਹੀਂ ਜਿਹੜਾ ਆਪਸ ਵਿੱਚ ਜਿਹੜੇ ਫੰਗਲ ਜਿਹੜਾ ਸਿਸਟਮ ਨੈਟਵਰਕ ਹੈਗਾ, ਉੱਥੋਂ ਉਹ ਜਿਹੜੇ ਰੁੱਖਾਂ ਤੋਂ ਨਿਊਟ੍ਰੀਐਂਟ ਕਾਰਬੋਹਾਈਡਰੇਟ ਲੈਂਦੇ ਹੈਗੇ ਆ, ਸ਼ੂਗਰ ਲੈਂਦੇ ਹੈਗੇ ਆ।
ਪਰ ਇਹਦਾ ਮਤਲਬ ਦੂਜੇ ਉਹਨੂੰ ਰੁੱਖ ਨੂੰ ਕੀ ਦਿੰਦੇ ਆ? ਉਹ ਆਪਸ ਵਿੱਚ ਕਮਿਊਨੀਕੇਸ਼ਨ ਦਾ ਸਾਧਨ ਬਣਦੇ ਆ। ਇਸ ਲਈ ਜਦੋਂ ਸਾਲ ਦੇ ਰੁੱਖਾਂ ਨੂੰ ਹੋਰ ਸਟੱਡੀ ਕੀਤਾ ਵੀ ਥੱਲੇ ਅੰਡਰਗਰਾਉਂਡ ਕੀ ਆ, ਜਦੋਂ ਉੱਥੇ ਚਾਨਣਾ ਪਾਇਆ ਗਿਆ ਤਾਂ ਪਤਾ ਲੱਗਿਆ ਵੀ ਜਿਹੜੀ ਉਹ ਫੰਗਲ ਨੈਟਵਰਕ ਆ, ਮਾਈਸੀਲੀਆ ਹੈਗਾ, ਉਹ ਜਿਹੜੇ ਇੱਕ ਸਾਲ ਤੋਂ ਦੂਜੇ ਸਾਲ ਤੱਕ ਆਪਸ ਵਿੱਚ ਕਮਿਊਨੀਕੇਸ਼ਨ ਰੱਖਦੇ ਆ। ਮਤਲਬ ਉਹ ਕਮਿਊਨੀਕੇਸ਼ਨ ਜੋ ਰੱਖਦੇ ਆ, ਇਸ ਲਈ ਉਹ ਆਪਸ ਵਿੱਚ ਤਾਲਮੇਲ ਕਰਕੇ ਰਹਿੰਦੇ ਆ। ਇਹ ਇਹੋ ਜਿਹਾ ਦੁਨੀਆ ਤੇ ਰੁੱਖ ਆ ਸਾਲ ਦੇ ਜੰਗਲ ਜਿਹੜੇ ਕਿ ਇਕੱਲੇ ਨਹੀਂ ਰਹਿ ਸਕਦੇ। ਤਾਂ ਇਹ ਜਿਹੜੀ ਹੁਣ ਇੱਥੋਂ ਕਲੀਅਰ ਕੱਟ ਇਨਫੋਰਮੇਸ਼ਨ ਮਿਲਦੀ ਹੈ ਵੀ ਜਿਹੜੀ ਕਮਿਊਨੀਕੇਸ਼ਨ ਆ ਦਰਖਤਾਂ ਦੀ, ਹਾਂ ਉਹ ਤਾਲਮੇਲ ਰੱਖਦੇ ਆ ਦਰਖਤ ਤੇ ਆਪਣੇ ਜਿਹੜੇ ਬੱਚਿਆਂ ਨੂੰ ਅੱਗੇ ਮਤਲਬ ਕਹਿੰਦਾ ਉਹ ਖਾਣਾ ਵੀ ਦਿੰਦੇ ਆ, ਉਹਨੂੰ ਸ਼ੂਗਰ ਵੀ ਬਚਾਉਂਦੇ, ਜੇ ਕੋਈ ਹੈਲਥ ਸਹੀ ਨਹੀਂ ਉਹਨੂੰ ਵੀ ਸੈੱਟ ਕਰਦੇ ਆ। ਇਹ ਜਿਹੜੀ ਬਹੁਤ ਤਕੜੀ ਇੱਕ ਜੰਗਲਾਂ ਵਿੱਚ ਕਮਿਊਨੀਕੇਸ਼ਨ ਚੱਲਦੀ ਆ, ਮਤਲਬ ਸਦੀਆਂ ਤੋਂ ਜਿਹੜੇ ਜੰਗਲ ਲੱਗੇ ਹੋਏ ਆ ਉਹ ਆਪਸ ਵਿੱਚ ਤਾਲਮੇਲ ਕਰਕੇ ਜਿਉਂਦੇ ਰਹਿ ਰਹੇ ਆ। ਤਾਂ ਇਹ ਜਿਹੜੀ ਜ਼ਰੂਰੀ ਸੀ ਚਰਚਾ ਕਰਨੀ ਵੀ ਬਿਲਕੁਲ ਜਿਹੜੇ ਦਰਖਤ ਹੈਗੇ ਆ, ਰੁੱਖ ਹੈਗੇ ਆ, ਆਪਸ ਵਿੱਚ ਮਤਲਬ ਬੋਲਦੇ ਆ, ਆਪਸ ਵਿੱਚ ਮਤਲਬ ਥਰੂ ਜੜ੍ਹਾਂ ਰਾਹੀਂ ਉਹਦਾ ਜਿਹੜਾ ਫੰਗਲ ਮਾਈਕੋਰਾਈਜ਼ਲ ਸਿਸਟਮ ਹੈਗਾ ਉਹਦੇ ਰਾਹੀਂ ਕਮਿਊਨੀਕੇਸ਼ਨ ਕਰਦੇ, ਸਿਗਨਲ ਭੇਜਦੇ ਆ, ਮਤਲਬ ਇਲੈਕਟ੍ਰੀਕਲ ਸਿਗਨਲ ਭੇਜਦੇ ਆ। ਤਾਂ ਇਹ ਚਰਚਾ ਸੀ। ਸਾਡਾ ਜਿਹੜਾ ਕਨਸੈਪਟ ਹੈਗਾ ਜੰਗਲ ਲਾਉਣ ਦਾ, ਅਸੀਂ ਇਸੇ ਤਰਜ਼ ਤੇ ਜੰਗਲ ਲਾ ਰਹੇ ਹਾਂ। ਜਦੋਂ ਅਸੀਂ ਜੰਗਲ ਲਾਉਂਦੇ ਹਾਂ, ਇੱਕ ਤਾਂ ਸਾਨੂੰ ਦਿਸ਼ਾ ਦੇਖਦੇ ਹਾਂ ਵੀ ਸਨ ਦੀ ਕਿਹੜੇ ਦਿਸ਼ਾ 'ਚ ਲਾਉਣਾ ਦਰਖਤ ਨੂੰ, ਸ਼ਰਬ ਨੂੰ ਕਿੱਥੇ ਲਾਉਣਾ, ਫਰੂਟ ਨੂੰ ਕਿੱਥੇ ਲਾਉਣਾ, ਲੰਬੇ ਦਰਖਤਾਂ ਨੂੰ ਕਿੱਥੇ ਲਾਉਣਾ। ਉਸ ਤੋਂ ਬਾਅਦ ਉਹਦੀ ਇੱਕ ਕਮਿਊਨਿਟੀ ਬਣਾਈ ਜਾਂਦੀ। ਜਿਸ ਤਰ੍ਹਾਂ ਸਾਲ ਦੇ ਦਰਖਤਾਂ ਦੀ ਮੈਂ ਗੱਲ ਕੀਤੀ, ਉਸੇ ਤਰ੍ਹਾਂ ਅਸੀਂ ਇੱਕ ਡਿਜ਼ਾਈਨ ਦੇ ਹਿਸਾਬ ਨਾਲ ਅਸੀਂ ਮਤਲਬ ਮੰਨ ਲਓ ਕਿ ਨਿੰਮ ਲਾਉਣੇ, ਨਿੰਮ ਦੇ ਅਸੀਂ 15-20 ਦਰਖਤ ਇਕੱਠੇ ਲਾਉਂਦੇ ਹਾਂ, ਤਾਂ ਕਿ ਜਿਹੜਾ ਉਹ ਜਿਹੜਾ ਸਿਸਟਮ ਆ ਰੂਟ ਦੇ ਥੱਲੇ ਜਿਹੜੇ ਇਹਦੇ ਛੋਟੇ ਛੋਟੇ ਰੂਟ ਦੇ ਹੇਅਰਸ ਹੁੰਦੇ ਆ, ਉਹਨਾਂ ਦਾ ਤਾਲਮੇਲ ਜਿਹੜਾ ਫੰਗਲ ਨੈਟਵਰਕ ਰਹਿੰਦਾ ਹੈਗਾ, ਉੱਥੋਂ ਮਤਲਬ ਕਹਿਣ ਦਾ ਫਿਰ ਇਹ ਆਪਸ ਵਿੱਚ ਕਮਿਊਨੀਕੇਸ਼ਨ ਕਰਦੇ ਤੇ ਤਾਲਮੇਲ ਰੱਖਦੇ ਆ। ਇਸ ਲਈ ਸਾਡੇ ਜਿਹੜੇ ਜੰਗਲ ਹੈਗੇ, ਇੱਕ ਕਨਾਲ ਤੋਂ ਲੈ ਕੇ ਅਸੀਂ 10-15 ਕਿੱਲੇ ਤੱਕ ਕਿੰਨਾ ਮਰਜ਼ੀ ਵੱਡਾ ਇਹ ਮੈਨ ਮੇਡ ਜੰਗਲ ਬਣਾ ਸਕਦੇ ਆ, ਪਰ ਤੁਹਾਨੂੰ ਸਮਝਣਾ ਪੈਣਾ ਵੀ ਦਰਖਤ ਜਿਹੜੇ ਹੈਗੇ ਆ ਆਪਸ ਵਿੱਚ ਤਾਲਮੇਲ ਰੱਖਦੇ ਆ। ਤੇ ਇਹੀ ਤੁਹਾਨੂੰ ਦੱਸਣਾ ਸੀ ਵੀ ਬਿਲਕੁਲ ਆਪਾਂ ਨੂੰ ਲੱਗਦਾ ਖੜ੍ਹੇ ਆ ਜੀ ਇਹ, ਮਤਲਬ ਕਹਿੰਦਾ ਕੋਈ ਤਾਲਮੇਲ ਨਹੀਂ। ਇਸ ਲਈ ਮੇਰੀ ਇੱਕ ਹੋਰ ਬੇਨਤੀ ਹੈਗੀ ਹੈ, ਜਦੋਂ ਵੀ ਕੋਈ ਰੁੱਖ ਲਾਓ, ਉਹਨਾਂ ਦਾ ਚਾਰ ਪੰਜ ਦਰਖਤਾਂ ਝੁੰਡ ਲਾਓ। ਜੇ ਕੋਈ ਡੇਕ ਲੱਗਦੇ ਜਾਂ ਕੋਈ ਹੋਰ ਆਪਾਂ ਫਲਾਹੀ ਲਾਉਂਦੇ ਹਾਂ, ਕੁਛ ਲਾਉਂਦੇ ਹਾਂ, ਜੇ ਝੁੰਡ ਲਾਵਾਂਗੇ ਤਾਂ ਉਹ ਬੜੀ ਆਪਸ ਵਿੱਚ ਤਾਲਮੇਲ ਨਾਲ ਰਹਿਣਗੇ, ਮਤਲਬ ਤੇ ਉਹ ਜ਼ਿੰਦਗੀ ਸੁਖਾਲੀ ਜਿਉਣਗੇ, ਉਹਨੂੰ ਆਪਸ ਵਿੱਚ ਕਮਿਊਨੀਕੇਸ਼ਨ ਰਹੂਗੀ, ਆਪਸ ਵਿੱਚ ਪਿਆਰ ਰਹੂਗਾ ਉਹਨਾਂ ਦਾ। ਇਹ ਸਮਝਣ ਦੀ ਲੋੜ ਆ, ਜਦੋਂ ਕਿ ਆਪਾਂ ਰੁੱਖ ਲਾਉਂਦੇ ਹਾਂ, ਕਿਤੇ ਵੀ ਲਾਉਂਦੇ ਹਾਂ, ਤਾਂ ਉਹਨਾਂ ਦਾ ਮਤਲਬ ਗਰੁੱਪ ਚ ਲਾਓ ਉਹਨੂੰ, ਇਕੱਲਾ ਕਦੇ ਦਰਖਤ ਨਾ ਛੱਡੋ, ਮਤਲਬ ਕਹਿਣ ਦਾ। ਇਸ ਲਈ ਬੇਨਤੀਆਂ ਪ੍ਰਵਾਨ ਕਰਿਓ। ਅੱਜ ਤੁਹਾਨੂੰ ਚਰਚਾ ਜਿਹੜੀ ਕੀਤੀ ਅਸੀਂ, ਇਹ ਬਹੁਤ ਵਧੀਆ ਕਿਤਾਬ ਤੋਂ ਪੜ੍ਹਿਆ ਵੀ ਆਪਸ ਵਿੱਚ ਕਮਿਊਨੀਕੇਸ਼ਨ ਸਾਨੂੰ ਜ਼ਰੂਰੀ ਸਮਝਿਆ ਵੀ ਤੁਹਾਨੂੰ ਵੀ ਦੱਸੇ ਵੀ ਦਰਖਤ ਐਵੇਂ ਨਹੀਂ ਖੜ੍ਹੇ ਹੈਗੇ, ਇਹ ਲੱਗਦਾ ਆਪਾਂ ਨੂੰ ਖੜ੍ਹੇ ਆ, ਸਸਾਈਲ ਖੜ੍ਹੇ, ਕੁਛ ਨਹੀਂ ਹੈਗਾ, ਪਰ ਇਹਨਾਂ ਦਾ ਬਹੁਤ ਵੱਡਾ ਤਾਲਮੇਲ, ਕਿਉਂਕਿ ਬਹੁਤ ਸਦੀਆਂ ਤੋਂ ਇਹ ਮਤਲਬ ਕਹਿੰਦਾ ਜਿਉਂਦੇ ਆ ਰਹੇ। ਆਪਾਂ ਨੂੰ ਤਾਂ ਹਿਊਮਨ ਜਿਹੜੀ ਸਿਵਲਾਈਜੇਸ਼ਨ ਦਾ ਹੁਣ ਸਦੀਆਂ, ਥੋੜ੍ਹੀਆਂ ਸਦੀਆਂ ਪਹਿਲਾਂ ਤਿਆਰ ਹੋਈ ਆ, ਅਸੀਂ ਆਏ ਆ ਇੱਥੇ, ਤਾਂ ਇਹ ਸਾਡੇ ਤੋਂ ਬਹੁਤ ਪੁਰਾਣੇ ਜਿਉਂਦੇ ਆ, ਇਹ ਆਪਸ ਵਿੱਚ ਤਾਲਮੇਲ ਰਾਹੀਂ ਜਿਉਂਦੇ ਆਏ ਆ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਆਓ ਸਰ ਰਲ ਮਿਲ ਕੇ ਇਕੱਠੇ ਹੋਈਏ, ਜਿਹੜੇ ਦਰਖਤ ਹੈਗੇ ਨੂੰ ਐਵੇਂ ਨਾ ਸਮਝੀਏ ਆਪਾਂ, ਇਹ ਆਪਸ ਵਿੱਚ ਤਾਲਮੇਲ ਰੱਖਦੇ ਆ। ਤੇ ਜਦੋਂ ਅਸੀਂ ਜੰਗਲ ਲਾਉਂਦੇ ਹਾਂ, ਜੰਗਲ ਦਾ ਇਹੀ ਮੁੱਦਾ ਹੈਗਾ ਵੀ ਆਪਸ ਵਿੱਚ ਇਹੋ ਜਿਹਾ ਕੋਈ ਸਿਸਟਮ ਨੈਟਵਰਕ ਉੱਥੇ ਸੋਇਲ ਦੇ ਅੰਡਰ ਬਣੇ ਜਿਹੜਾ ਕਿ ਉਹਨਾਂ ਨੂੰ ਤਾਲਮੇਲ ਰਹੇ ਵੱਡੇ ਕਰੇ ਤੇ ਉੱਥੇ ਬਾਇਓਡਾਇਵਰਸਿਟੀ ਕੰਜ਼ਰਵੇਸ਼ਨ ਹੋਵੇ ਤੇ ਪੰਛੀ ਵਾਪਸ ਆਉਣ। ਕੀ ਪਤਾ ਇਹਨਾਂ ਦੀ ਕਿਹੋ ਜਿਹੀ ਲੈਂਗੁਏਜ ਆ, ਕੀ ਲੈਂਗੁਏਜ, ਪਰ ਬਹੁਤ ਸਟੱਡੀ ਚੱਲ ਰਹੀ ਆ। ਇਸ ਲਈ ਬੇਨਤੀਆਂ ਪ੍ਰਵਾਨ ਕਰਿਓ ਤੇ ਸਾਡੇ ਨਾਲ ਮਿਲ ਜੁਲ ਕੇ ਅਸੀਂ ਮੁਹਿੰਮ ਚੱਲ ਰਹੀ ਰੁੱਖ ਲਗਾਉਣ ਦੀ, ਉਹਨਾਂ ਨਾਲ ਤੁਸੀਂ ਜੁੜੋ ਤੇ ਸਾਡੇ ਪੰਜਾਬ ਦੀ ਧਰਤੀ ਨੂੰ ਵਿਰਾਸਤੀ ਰੁੱਖਾਂ ਦੀ ਲੋੜ ਨੂੰ ਲਾ ਕੇ ਆਪਾਂ ਆਪਣੀ ਸੈੱਟ ਕਰੀਏ ਧਰਤੀ ਨੂੰ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।